ਸੱਜਣੋ ਸਵਾਦ ਤਾਂ ਕਹਿ ਦਈਏ ਵੀ ਜਿਵੇਂ ਵਿਆਹ 'ਚ ਸਵਾਦ ਹੁੰਦਾ ਨਾ, ਗੁਆਂਢੀਆਂ ਦੇ ਵਿਆਹ 'ਚ ਜਾਂ ਕਿਸੇ ਆਪ ਦੇ ਯਾਰ ਮਿੱਤਰ ਦੇ, ਕਿਸੇ ਭੂਆ ਦੇ ਮੁੰਡੇ ਦੇ ਵਿਆਹ 'ਚ ਜਾਂ ਮਾਮੇ ਦੇ ਮੁੰਡੇ ਦੇ ਵਿਆਹ 'ਚ ਨਜ਼ਾਰੇ ਹੁੰਦੇ ਆ, ਘੋੜਿਆਂ ਵਾਲਿਆਂ ਦੇ ਆਏ ਨਜ਼ਾਰੇ ਆ ਮੰਡੀਆਂ ਦੇ ਵਿੱਚ। ਲੋ ਬਈ ਮੰਡੀ ਬਣ ਗਈ ਪੂਰੀ, ਰੌਣਕ ਮੇਲਾ ਪੂਰਾ ਹੋ ਗਿਆ। ਬਾਈ ਮਨੂ ਸੇਖੋਂ ਲੈਂਦਾ ਨਜ਼ਾਰੇ ਘੋੜੇ ਤੇ। ਹਲੋ। ਤੇ ਤੁਹਾਨੂੰ ਦੋ ਘੋੜੇ ਵਿਖਾਵਾਂਗੇ, ਸਕੇ ਭਰਾ, ਮਾਂ ਇੱਕ ਆ ਦੋਨਾਂ ਦੀ ਤੇ ਬਾਪ ਅਲੱਗ-ਅਲੱਗ ਆ। ਤੁਹਾਨੂੰ ਦਿਖਾਉਂਦੇ ਆ, ਬਾਈ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ। ਹਾਂਜੀ, ਸਾਰੇ ਭੈਣ ਭਰਾਵਾਂ ਦਾ ਦਿਲੋਂ ਪਿਆਰ ਤੇ ਸਤਿਕਾਰ ਆ। ਅੱਜ ਆਏ ਸੀ ਇੱਧਰ ਸ਼ੂਟ ਕਰਨ ਮੋਗੇ ਤੋਂ ਅੱਗੇ, ਪਰ ਧੁੰਦ ਵਾਲੀ ਸੀਗੀ, ਹੁਣ ਤਾਂ ਧੁੱਪ ਨਿਕਲ ਗਈ, ਹੁਣ ਵਾਪਸ ਜਾਵਾਂਗੇ। ਅਸੀਂ ਆ ਗਏ ਮੰਡੀ 'ਚ ਮੁਕਤਸਰ। ਪੂਰਾ ਮੇਲਾ ਬਣ ਰਿਹਾ ਹੈ, ਰੌਣਕ ਪੂਰੀ ਲੱਗ ਰਹੀ ਆ। ਮੇਰੇ ਨਾਲ ਮੇਰਾ ਛੋਟਾ ਵੀਰ ਬਾਦਸ਼ਾਹ ਬਾਈ। ਕਿਵੇਂ ਹੋ ਬਾਬਾ ਜੀ, ਕਿਵੇਂ ਆ ਮੰਡੀ?
ਵਧੀਆ ਵਧੀਆ ਵੀਰ, ਮੰਡੀ ਪੂਰੀ ਵਧੀਆ ਐਨ ਫੁੱਲ ਭਰੀ ਪਈ ਹੈ।
ਤੁਹਾਨੂੰ ਬਾਹਰ ਨਿਕਲ ਕੇ ਦਿਖਾਉਂਦੇ ਆ ਮਾੜੀ ਜਿਹੀ ਗੱਲ। ਆਪਾਂ ਆਏ ਹੋਏ ਆ ਮੁਕਤਸਰ ਮਾਘੀ ਮੇਲੇ ਤੇ, ਤੇ ਜਿਵੇਂ ਤੁਹਾਨੂੰ ਪਤਾ ਹੀ ਆ ਘੋੜਿਆਂ ਦੀ ਮੰਡੀ ਚੱਲ ਰਹੀ ਆ। ਬਹੁਤ ਸੋਹਣੇ ਘੋੜੇ, ਦੋ ਸਕੇ ਭਰਾ ਵੇਖੇ ਅੱਜ, ਤੇ ਤੁਹਾਨੂੰ ਵੀ ਦਿਖਾਉਂਦੇ ਆ, ਕਰਾਉਂਦੇ ਆ ਤੁਹਾਡੀ ਬਾਈ ਨਾਲ ਗੱਲਬਾਤ। ਬਾਈ ਜੀ ਕੀ ਹਾਲ ਨੇ?
ਬਹੁਤ ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਵੀਰੇ ਇਹ ਜਿਹੜੇ ਆਪਣੇ ਘੋੜੇ ਆ, ਇੱਕ ਦੇਵਰਾਜ ਦਾ, ਦੂਜਾ ਕਿਹੜੇ ਘੋੜੇ ਦਾ ਵੀਰੇ?
ਹਾਂਜੀ ਹਾਂਜੀ ਬਾਈ ਜੀ। ਦੂਜਾ ਬਾਈ ਕਾਮਦੇਵ ਦਾ।
ਕਾਮਦੇਵ ਦਾ, ਦੂਜਾ ਦੇਵਲੀ ਲੈਣ ਦਾ। ਬਹੁਤੇ ਜ਼ਿਆਦਾ ਸੋਹਣੇ ਆ ਦੋਨੇ ਘੋੜੇ, ਜਾਣੀ ਸਾਂਭ ਵੀ ਬਾਈ ਦੀ ਬਹੁਤ ਆ। ਇਹ ਤਾਂ ਮੈਂ ਕਹਿੰਦਾ ਹਜੇ ਘੱਟ ਉਮਰ ਦਾ ਹੀ ਆ ਵੀਰ, ਹਨਾ,
ਹਾਂਜੀ ਬਾਈ ਜੀ, ਇਹ ਹਲੇ ਛੱਬੀ ਮਹੀਨੇ ਦਾ ਹੈ।
ਛੱਬੀ ਮਹੀਨੇ ਦਾ।
ਹਾਂਜੀ ਬਾਈ ਜੀ।
ਉਹ ਦੂਜਾ
ਦੂਜਾ ਬਾਈ ਸਾਢੇ ਚਾਰ ਸਾਲ ਦਾ ਹੋ ਗਿਆ।
ਸਾਢੇ ਚਾਰ ਸਾਲ ਦਾ।
ਹਾਂਜੀ।
ਇਹ ਤੁਸੀਂ ਹਿਸਾਬ ਲਾ ਲਓ ਵੀ ਇਹ ਤਾਂ ਹਜੇ ਦੇਵਰਾਜ ਵਾਲੇ ਨੂੰ ਤਾਂ ਹਜੇ ਮੈਂ ਕਹਿੰਦਾ ਵੀ ਢਾਈ ਸਾਲ ਹੋਰ ਲੱਗਣਗੇ ਬਣਨ ਨੂੰ, ਹਨਾ।
ਹਾਂਜੀ ਹਾਂਜੀ ਬਾਈ, ਹਲੇ ਬੱਚਾ ਹਲੇ ਤਾਂ।
ਤੇ ਸੱਜਣੋ ਦੇਵਰਾਜ ਵਾਲਾ ਬਸ਼ੇਰਾ ਜਮਾਂ ਹੀ ਦੇਵਰਾਜ ਦੀ ਕਾਪੀ ਆ। ਜਿਵੇਂ ਦੇਵਰਾਜ ਆ ਉਵੇਂ ਹੀ ਤਿੰਨ ਪੈਰ ਚਿੱਟੇ ਆ, ਮੱਥੇ ਪਟਾ, ਉਹੀ ਕੰਨ ਆ। ਤੇ ਜਿਹੜਾ ਦੇਵਲੀ ਲੈਣ ਦਾ ਉਹ ਵੀ ਜਿਵੇਂ ਦੇਵ ਉਹਨਾਂ ਦੀ ਮੰਨ ਲਓ ਝਲਕ ਵਿੱਚ ਉਹਦੇ ਦਿਖਦੀ ਆ। ਤੇ ਕਿਵੇਂ ਬਈ ਇਹਨਾਂ ਦੀ ਮਾਂ ਇੱਕੋ ਮਾਂ ਦੇ ਆ ਦੋਨੇ?
ਹਾਂਜੀ ਬਾਈ, ਦੋਵਾਂ ਦੀ ਇੱਕੋ ਮਾਂ ਹੈਗੀ ਆ ਅਤੇ ਮਾਂ ਦੀ ਹਾਈਟ ਬਾਈ ਸਾਢੇ ਬਾਸਠ ਇੰਚ ਹੈਗੀ ਆ ਅਤੇ ਆਪਣੇ ਘਰ ਦੇ ਜੰਮੇ ਦੋਵੇਂ ਬਾਈ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਹੋਰ ਵੀ ਇਹਨਾਂ ਦੇ ਭਰਾ ਹੈਗੇ ਆ, ਭੈਣ ਭਰਾ?
ਹਾਂਜੀ ਬਾਈ, ਇਹਨਾਂ ਦੇ ਤਿੰਨ ਭਰਾ ਹੋਰ ਹੈਗੇ ਆ, ਦੋ ਸਾਡੇ ਘਰੇ ਹੋਰ ਖੜ੍ਹੇ ਆ, ਇੱਕ ਆਪਾਂ ਸੇਲ ਕਰਤਾ ਸੀਗਾ।
ਠੀਕ ਹੈ। ਉਹ ਕਿਹੜੇ ਕਿਹੜੇ ਘੋੜਿਆਂ ਦੇ ਸੀਗੇ?
ਹਾਂਜੀ। ਇੱਕ ਬਾਈ ਦਿਲਬਾਗ ਦਾ ਹੈਗਾ ਆਪਣੇ ਘਰੇ, ਉਹ ਹੈਗਾ ਹਾਲੇ ਤੇਰਾਂ ਮਹੀਨੇ ਦਾ।
ਹਾਂ,
ਇੱਕ ਹੈਗਾ ਆਲਮ ਘੋੜੇ ਦਾ, ਉਹ ਹੈਗਾ ਮਹੀਨੇ ਕੁ ਦਾ। ਅਤੇ ਇੱਕ ਸੀਗਾ ਲਾਲ ਰਤਨ ਦਾ, ਉਹ ਆਪਾਂ ਸੇਲ ਕਰਤਾ ਸੀਗਾ।
ਠੀਕ ਹੈ, ਸੇਲ ਕਰਤਾ।
ਹਾਂਜੀ
ਸਾਨੂੰ ਦੇਖ ਲਓ ਵੀ ਇੱਦਾਂ ਦੀ ਘੋੜੀ ਆ ਵੀ ਜਿਹੜੀ ਕੋਈ ਵੀ ਬੱਚਾ ਦਿੰਦੀ ਆ, ਆਸਾਨ ਹੀ ਬਣਦਾ। ਦੇਖ ਲਓ ਵੀ ਕੁਦਰਤੀ ਕਿਸਮਤ ਲਾ ਲਓ ਬਾਈ ਕਿ ਨਹੀਂ।
ਹਾਂਜੀ ਬਾਈ ਜੀ, ਬਸ ਰੱਬ ਦੀ ਦੇਣ ਹੈ ਬਾਈ ਜੀ ਸਾਰੀ।
ਤੇ ਹੂੰ ਬਾਈ
ਜਿਹੜਾ ਆਪਾਂ ਵਛੇਰਾ ਸੇਲ ਕੀਤਾ ਸੀਗਾ, ਉਹ ਬਾਈ ਦੋ ਵਾਰ ਚੈਂਪੀਅਨ ਬਣ ਗਿਆ ਬਾਈ ਦੇ ਘਰੇ ਜਾ ਕੇ।
ਲਾਲ ਰਤਨ ਵਾਲਾ ਇਹਨਾਂ ਦਾ ਹੀ ਭਰਾ ਹੈ ਜਿਹੜਾ।
ਹਾਂਜੀ ਹਾਂਜੀ ਬਾਈ ਜੀ। ਹਾਂਜੀ, ਇਹਨਾਂ ਦਾ ਭਰਾ ਜੀ ਮਾਰ ਪਾਸਿਓਂ।
ਠੀਕ ਹੈ।
ਹਾਂਜੀ ਬਾਈ ਜੀ।
ਤੇ ਜੇ ਆਪਾਂ ਵੇਖੀਏ ਵੀ ਘੋੜਾ ਇਹ ਨਹੀਂ ਹੁੰਦਾ ਵੀ ਇਕੱਲਾ ਆਪਾਂ ਘੋੜੇ ਤੋਂ ਘੋੜੀ ਮਿਲਾ ਲਈ ਤੇ ਬੱਚਾ ਆ ਗਿਆ, ਕਿਸਮਤ ਵੀ ਹੁੰਦੀ ਹੈ ਬਾਈ, ਹਨਾ।
ਹਾਂਜੀ ਬਾਈ ਜੀ, ਕਿਸਮਤ ਵੀ ਹੁੰਦੀ ਹੈ, ਬਾਕੀ ਰੱਬ ਦੀ ਕਿਰਪਾ ਹੈ ਜੀ ਬਾਈ ਸਾਰੀ। ਅਸੀਂ ਤਾਂ ਬਾਈ ਬਸ ਇਕੱਲੀ ਸੇਵਾ ਕਰ ਰਹੇ ਹਾਂ।
ਇਹ ਤੋਂ ਪਰਲੇ ਤੋਂ ਤਾਂ ਘੋੜੀਆਂ ਮਿਲਾਈਆਂ ਹੋਣੀਆਂ ਵੀਰੇ, ਹਨਾ?
ਹਾਂਜੀ ਬਾਈ ਜੀ, ਦੋ ਬੱਚੇ ਆ ਗਏ ਹਲੇ ਅਤੇ ਦਸ ਬਾਰਾਂ ਕੁੜੀਆਂ ਹੋਰ ਮੀਟ ਹੋ ਗਈਆਂ।
ਠੀਕ ਹੈ।
ਹਾਂਜੀ।
ਉਹਦੀ ਹਾਈਟ ਕਿੰਨੀ ਹੈ ਜੀ ਇਹਦੀ?
ਉਹ ਜੀ ਬਾਈ ਸਿਕਸਟੀ ਸਿਕਸ ਇੰਚ ਹੈ। ਇਹਦੀ ਬਾਈ ਹਲੇ ਤਰੇਹਠ ਇੰਚ ਹੋ ਗਈ।
ਹਲੇ ਤਾਂ ਹਜੇ ਬੱਚਾ, ਮਿਲਕ ਟੀਥ ਆ ਹਜੇ, ਹਨਾ।
ਬੱਚਾ। ਹਾਂਜੀ ਹਾਂਜੀ ਬਾਈ।
ਬਹੁਤ ਸੋਹਣੇ ਘੋੜੇ ਆ, ਬਾਈ ਨੇ ਦਿਖਾਏ ਨਹੀਂ ਕਦੇ। ਹੁਣ ਮੈਨੂੰ ਲੱਗਦਾ ਬਾਈ ਦਿਖਾਇਆ ਕਰੋ ਯਾਰ, ਇੱਦਾਂ ਦੀਆਂ ਚੀਜ਼ਾਂ ਨੂੰ ਘਰੇ ਰੱਖੋਗੇ ਹਨਾ, ਕਿਉਂਕਿ ਇਹਨਾਂ ਦੀ ਬਰੀਡਿੰਗ ਅੱਗੇ ਆਊਗੀ।
ਹਾਂਜੀ ਹਾਂਜੀ।
ਤੇ ਤੁਹਾਨੂੰ ਦਿਖਾਉਂਦੇ ਆ ਇਹ ਇਹਨਾਂ ਦੇ ਹੋਰ ਵੀ ਸ਼ਾਰਟ ਘੋੜਿਆਂ ਦੇ ਜਾਂ ਬਾਹਰ ਕੱਢ ਕੇ। ਖੜਾਇਓ ਵੀਰੇ, ਖੜਾ ਦਿਓ। ਆਹ ਬਣਦਾ ਦਿਲ, ਇੰਨਾ ਸੋਹਣਾ ਦਿਲ ਨਹੀਂ ਬਣਦਾ ਹੁੰਦਾ। ਦੂਜਾ ਲਿਆਓ ਜੀ। ਆਏ ਹਾਏ, ਇਹਦੇ ਕੰਨ ਵੇਖ ਲਓ, ਇਹ ਇੱਕੋ ਮਾਂ ਦੇ ਆ ਦੋਨੇ। ਬਾਈ ਦੀ ਕਿਸਮਤ ਲਾ ਲਓ, ਘੋੜੀ ਦੀ ਕੁੱਖ ਲਾ ਲਓ, ਨਹੀਂ ਬਹਿ ਜਾ ਬਹਿ ਜਾ ਹੀ ਆ। ਬਹੁਤ ਸੋਹਣੇ ਘੋੜੇ ਆ। ਸੱਜਣੋ ਸਵਾਦ ਤਾਂ ਕਹਿ ਦਈਏ ਵੀ ਜਿਵੇਂ ਵਿਆਹ 'ਚ ਸਵਾਦ ਹੁੰਦਾ ਨਾ, ਗੁਆਂਢੀਆਂ ਦੇ ਵਿਆਹ 'ਚ ਜਾਂ ਕਿਸੇ ਆਪ ਦੇ ਯਾਰ ਮਿੱਤਰ ਦੇ, ਕਿਸੇ ਭੂਆ ਦੇ ਮੁੰਡੇ ਦੇ ਵਿਆਹ 'ਚ ਜਾਂ ਮਾਮੇ ਦੇ ਮੁੰਡੇ ਦੇ ਵਿਆਹ 'ਚ ਨਜ਼ਾਰੇ ਹੁੰਦੇ ਆ, ਘੋੜਿਆਂ ਵਾਲਿਆਂ ਦੇ ਆਏ ਨਜ਼ਾਰੇ ਆ ਮੰਡੀਆਂ ਦੇ ਵਿੱਚ। ਆਇਆ ਯਾਰ, ਤੂੰ ਪਿੱਛੇ ਕਾਹਦੇ ਰਹੀ ਜਾਂਦਾ?
ਮੈਂ ਪਿੱਛੇ ਨਹੀਂ, ਮੈਂ ਤਾਂ ਬਿਜਲੀ ਦੇਖਦਾ ਤਾ।
ਆ ਦੇਖੋ ਕਿਵੇਂ ਆ ਠੇਕੇਦਾਰੋ, ਕੀ ਹਾਲ ਨੇ? ਲੋ ਬਈ ਮੰਡੀ ਬਣ ਗਈ ਪੂਰੀ, ਰੌਣਕ ਮੇਲਾ ਪੂਰਾ ਹੋ ਗਿਆ। ਮੈਂ ਕਹਿੰਦਾ ਕੱਲ ਨੂੰ ਬੱਲੇ ਬੱਲੇ ਹੋ ਜਾਣੀ ਆ। ਬਾਈ ਵੀ ਲਈ ਫਿਰਦਾ ਪੈਟ ਬੁੱਲ, ਬਾਈ ਵਢਾ ਨਾ ਨਹੀਂ। ਇੱਧਰ ਜਰਮਨ ਸ਼ੈਫਰਡ, ਬਹੁਤ ਸੋਹਣੀ ਬਣ ਗਈ ਗੱਲਬਾਤ ਹੁਣ ਤਾਂ। ਲੋ ਵੇਖ ਲਓ। ਠੀਕ ਆ ਫਿਰ ਜੀ। ਆ ਦੇਖ ਲਓ ਕਬੂਤਰ ਵੀ ਲੈ ਕੇ ਆਏ ਆ ਭਰਾ, ਆ ਲੱਕੇ ਆ, ਆ ਬਾਜੀਆਂ ਵਾਲੇ ਆ, ਇੱਧਰ ਮੁਰਗੇ, ਤੋਤੇ, ਸਾਰੇ ਜਾਨਵਰ ਪਹੁੰਚਦੇ ਆ ਬਾਈ। ਚਲ ਆ ਜਾ ਬਾਈ।
ਮੈਂ ਲਾਵਾਂ।
ਬਾਈ ਮਨੂ ਸੇਖੋਂ ਲੈਂਦਾ ਨਜ਼ਾਰੇ ਘੋੜੇ ਤੇ।
ਆਪਾਂ ਤਾਂ ਬਾਈ ਬਣਾਤੀ ਮੰਡੀ। ਚੱਲ ਪੁੱਤ। ਹੂੰ ਚੈੱਕ ਕਰਦਾ ਲੋਕ ਜੀ।